ਇਹਨ ਇੱਕ ਜਿਹੜਾ ਨੰਬਰ 18 ਦੇ ਪਰਚਾ ਦਰਜ ਕੀਤਾ ਗਿਆ ਕਿਸੇ ਪੋਸਟ ਲੈ ਦੇ ਲੈ ਆ ਤੇ ਕਿਵੇਂ ਆਮ ਲੱਗਦੀ ਹੈ ਅਸਲ其实 ਇਹੜਾ ਇਹ ਪਰਚਾ ਨਾ 27 ਐਨਡੀਪੀਐਸ ਐਕਟ ਦੇ ਤਹਿਤ ਕੀਤਾ ਗਿਆ ਜਿਹੜੇ ਐਡਿਕਟਡ ਹੈਗੇ ਨੇ ਉਹ ਬੰਦਾ ਐਡਿਕਟਡ ਹੈਗਾ ਉਹਦੀ ਕੰਪਲੇਂਟ ਹੈ ਕਿ ਜਿਵੇਂ ਜਰਨਲ ਥਾਵਾਂ ਤੇ ਬੈਠ ਕੇ ਜਿਵੇਂ ਖਾਲੀ ਥਾਵਾਂ ਤੇ ਸਮਸ਼ਾਨ ਘਟ ਹੋ ਗਏਗਾ ਵਾਟਰ ਬਾਕਸ ਵਗੈਰਾ ਉੱਥੇ ਵੀ ਜਿਵੇਂ ਆਪਾਂ ਆਮ ਸੁਣਦੇ ਹਾਂ ਸੋਸਾਇਟੀ ਚ ਕਿਨ ਛੇੜੀ ਬੈਠ ਕੇ ਨਸ਼ਾ ਕਰਦੇ ਉਸ ਤਰ੍ਹਾਂ ਦੀ ਕਿ ਪਬਲਿਕ ਕੰਪਲੇਂਟ ਸੀਗੀ ਜਿਹਦੇ ਤੇ ਆਪਾਂ ਗਏ ਉੱਥੇ ਜਾ ਕੇ ਵੇਖਿਆ ਤਾਂ ਬਾਕੀ ਇਹ ਕਾਬੂ ਆ ਗਿਆ ਇਹ ਜਿਹੜਾ ਸੀਗਾ ਇਹ ਉੱਥੇ ਭੁੱਖੀ ਖਾਣ ਵਾਸਤੇ ਜੇ ਬੈਠ ਗਿਆ ਇਹਨੇ ਖਾਧੀ ਉਹਦੇ ਤਹਿਤ ਆਪਾਂ 25 ਐਂਡੀ ਤਹਿਤ ਫਰਜ ਦਰਜ ਕਰਾ ਲਿਆ ਔਰ ਇਹਦਾ ਡੋਪ ਟੈਸਟ ਕਰਵਾ ਕੇ ਇਹਨੂੰ ਆਪਾਂ ਰੀਹੈਬ ਸੈਂਟਰ ਜਿਹੜਾ ਆ ਐਡਮਿਟ ਕਰਾਇਆ ਜਿੱਥੇ ਉਹਨੇ ਮਲੋਟ ਜਿਹੜਾ ਸਿਵਲ ਹਸਪੀਟਲ ਮਲੋਟ ਹੈਗਾ ਉੱਥੇ ਦੇਰੇ ਲਾਗੇ ਉਹ ਵੀ ਦਿਨ ਨਾਲ ਕਿੱਥੇ ਹੋਇਆ ਉਹ ਵੱਖ-ਵੱਖ ਥਾਵਾਂ ਤੇ ਹੈਗੇ ਆ ਪਹਿਲਾਂ ਇੱਕ ਲੜਕਾ ਲੰਬੀ ਦਾ ਉਹ ਜੀਜੀਐਸ ਉਹ ਥੋੜਾ ਜਿਆਦਾ ਸੀਗਾ ਉਹ ਗੁਰਗੋਬ ਸਿੰਘ ਮੈਡੀਕਲ ਕਾਲਜ ਫਰੀਦਕੋਟ ਐਡਮਿਟ ਹੈਗਾ ਇਸ ਤੋਂ ਇਲਾਵਾ ਦੋ ਪ੍ਰਾਈਵੇਟ ਸੈਂਟਰਾਂ ਦੇ ਵਿੱਚ ਹੈਗੇ ਨੇ ਔਰ ਚਾਰ ਲੜਕੇ ਜਿਹੜੇ ਡੋਪਾ ਫ੍ਰੀ ਹੋ ਕੇ ਚਲੇ ਗਏ ਨੇ ਉਹੋ ਆ ਵੀ ਔਰ ਜ਼ਿਆਦਾ ਮੂਹਰ ਠਾਈ ਜਾ ਰਹੀ ਹੈ ਵੀ ਇੱਕ ਖਾਲੀ ਜਿਹੜਾ ਪੋਸਟ ਦੇ ਕਾਗਜ਼ ਉੱਤੇ ਪਰਚਾ ਪੁਲਿਸ ਕੋਲ ਦਰਜ ਕਰਨਾ ਬਣਾਈ ਹੈ ਜੀ ਇੱਕ ਖਾਲੀ ਕਾਗਜ਼ ਤੇ ਪਰਚਾ ਦਰਜ ਨਹੀਂ ਹੋਇਆ ਇਹ ਐਡਿਕਟਡ ਤੇ ਪਰਚਾ ਦਰਜ ਹੋਇਆ ਕਿ ਕਿਸੇ ਪੱਤਰਕਾਰ ਨੇ ਜਾਣਕਾਰੀ ਦੀ ਘਾਟ ਰੱਖਦੇ ਹੋਏ ਉਸ ਸਟੋਰੀ ਨੂੰ ਮਿਸ ਰਿਪਰੈਜ਼ੈਂਟ ਕੀਤਾ ਗਿਆ ਔਰ ਜਿਹੜਾ ਇਸ ਤੇ ਨਾਮ ਤਾਂ ਨਹੀਂ ਡਿਸਕਲੋਜ਼ ਕੀਤਾ ਜਾ ਸਕਦੇ ਕਿਉਂਕਿ ਐਡਿਕਟਡ ਦਾ ਨਾਮ ਜੇ ਆਪਾਂ ਡਿਸਕਲੋਜ਼ ਕਰਦੇ ਆ ਤਾਂ ਫਿਰ ਇੱਕ ਹਿਸਾਬ ਨਾਲ ਆਪਾਂ ਉਹਦਾ ਸੁਸਾਇਟੀ ਦੇ ਵਿੱਚ ਵਾਪਸ ਆਉਣ ਦਾ ਰਸਤਾ ਜਿਹੜਾ ਬੰਦ ਕਰ ਦਿੰਨੇ ਸੋ ਉਹਨਾਂ ਨੂੰ ਵੀ ਇਹ ਅਪੀਲ ਹੈ ਨਾ ਪੱਤਰਕਾਰਾਂ ਨੂੰ ਕਿ ਇਸ ਤਰ੍ਹਾਂ ਦੀ ਨਿਊਜ਼ ਜਿਹੜੀ ਆ ਉਹ ਦੇਖ ਕੇ ਬਾਤ ਕੇ ਜਾਂ ਦੂਜੇ ਪੱਖ ਲੈ ਕੇ ਹੀ ਲਾਈ ਜਾਵੇ ਤਾਂ ਕਿ ਸੁਸਾਇਟੀ ਦੇ ਵਿੱਚ ਕੁਝ ਗਲਤ ਮੈਸੇਜ ਨਾ ਜਾਵੇ ਔਰ ਸੈਕੰਡ ਜਿਹੜੇ ਐਡਿਕਟਡ ਲੋਕੀ ਨੇ ਤੁਹਾਨੂੰ ਪਤਾ ਹੈ ਉਹ ਥੋੜੇ ਸਾਈਕੀ ਵੀ ਹੁੰਦੇ ਆ ਸੈਕਟਰੀਕ ਪ੍ਰੋਬਲਮਸ ਵੀ ਆਉਂਦੀਆਂ ਨੇ ਉਹਨਾਂ ਦਾ ਕੰਫੀਡੈਂਸ ਹੋਰ ਟੁੱਟ ਜਾਂਦਾ ਉਹ ਚਾਹ ਕੇ ਵੀ ਫਿਰ ਵ ਇਸ ਤਰ੍ਹਾਂ ਦੇ ਜਦੋਂ ਸਪਲਾਈ ਇਹਨਾਂ ਦੀ ਬੰਦ ਹੋ ਜਾਂਦੀ ਹੈ ਫਿਰ ਉਹ ਕਈ ਵਾਰੀ ਮੈਡੀਕਲ ਨਸ਼ਿਆਂ ਨੂੰ ਜਾਂ ਹੋਰ ਨਸ਼ਿਆਂ ਦੇ ਇਹਨਾਂ ਦੀ ਜਗ੍ਹਾ ਹੋਰ ਕੋਈ ਨਸ਼ਾ ਯੂਜ਼ ਕਰਨ ਲੱਗ ਪੈਂਦੇ ਨੇ ਸੋ ਆਪਾਂ ਆਹ ਰਲ ਮਿਲ ਕੇ ਇਹਨਾਂ ਨੂੰ ਵਾਪਸ ਸੋਸਾਇਟੀ ਵੱਲ ਮੋੜਨ ਦਾ ਰਸਤਾ ਵਿਖਾਈਏ ਨਾ ਕਿ ਇਹਨਾਂ ਦਾ ਮਜ਼ਾਕ ਉਡਾ ਕੇ ਆਪਾਂ ਇਹਨਾਂ ਨੂੰ ਡੀਮੋਟੀਵੇਟ ਕਰੀਏ ਜਿਹੜੇ ਲੰਬੀ ਥਾਣੇ ਵਿੱਚ ਆ ਕੇ ਅਸੀਂ 8 ਜਣੇ ਭੇਜੇ ਸੀਗੇ ਜਿੰਨਾਂ ਵਿੱਚੋਂ 5 ਡੋਕ 3 ਉਹ ਕਿ ਚਲੇ ਗਏ ਨੇ ਔਰ ਇੱਕ ਮੈਡੀਕਲ ਕਾਲਜ ਫਰੀਦਕੋਟ ਔਰ ਇੱਕ ਪ੍ਰਾਈਵੇਟ ਆਪਣਾ ਲਾਸ ਡਬਲ ਵੀ ਤੋਂ ਕਰਾ ਰਹੇ ਨੇ ਇੱਕ ਇਹ ਇੱਥੇ ਹੈਗਾ ਲੜਕਾ ਔਰ ਇਹਦੇ ਵਿੱਚ ਜਿਹੜਾ ਸਮਾਂ ਆਉ ਉਹ ਵੱਖ-ਵੱਖ ਪੇਸ਼ੈਂਟ ਦਾ ਵੱਖਰਾ-ਵੱਖਰਾ ਟਾਈਮ ਹੁੰਦੇ ਜਿਵੇਂ ਉਹ ਜਿਹੜਾ ਫਰੀਦਕੋਟ ਮੈਡੀਕਲ ਗਿਆ ਉਹ ਥੋੜਾ ਜ਼ਿਆਦਾ ਐਡਿਕਟਡ ਸੀ ਜ਼ਿਆਦਾ ਉਹਨੂੰ ਪ੍ਰੋਬਲਮ ਸੀ ਔਰ ਜਿਹੜੇ ਦਾ ਟ੍ਰੀਟਮੈਂਟ ਇੱਥੇ ਹੋ ਸਕਦਾ ਉਹ ਇੱਥੇ ਐਡਮਿਟ ਆ ਔਰ ਕਈਆਂ ਦੇ ਘਰ ਦੇ ਐਫਰਟ ਕਰ ਸਕਦੇ ਨੇ ਪਰ ਉਦੋਂ ਬੱਚੇ ਉਹਨਾਂ ਦੇ ਸਹਿਮਤ ਨਹੀਂ ਹੁੰ ਜੋ ਤਾਂ ਪੁਲਸ ਦੇ ਥੋੜੇ ਪ੍ਰੈਸ਼ਰ ਨਾਲ ਇਸ ਸਹਿਮਤ ਹੋ ਜਾਂਦੇ ਨੇ ਤਾਂ ਉਹ ਪ੍ਰਾਈਵੇਟ ਟ੍ਰੀਟਮੈਂਟ ਵੀ ਕਰਾ ਰਹੇ ਨੇ ਉਹਨਾਂ ਵਿੱਚ ਇੱਕ ਲੜਕਾ ਨੇੜੇ ਦੇ ਪਿੰਡ ਦਾ ਹੋ ਇਹੋ ਜਿਹਾ ਵੀ ਸੀਗਾ ਜਿਨੇ ਜਿਨੇ ਬਾਹਰ ਜਾਣ ਵਾਸਤੇ ਡਾਕ ਟੈਸਟ ਹਰ ਵਾਰੀ ਉਹਦਾ ਪੋਜ਼ਿਟਿਵ ਆ ਜਾਂਦਾ ਸੀ ਔਰ ਉਹਦੀ ਫਾਈਲ ਰਿਫਿਊਜ਼ਲ ਹੁੰਦੀ ਸੀ ਔਰ ਸਾਨੂੰ ਖੁਸ਼ੀ ਹੈ ਵੀ ਉਹਦਾ ਹੁਣ ਇਸ ਵਾਰੀ ਜਿਹੜਾ ਉਹਨੇ ਟੈਸਟ ਆਪਣਾ ਉਹ ਕਲੀਅਰ ਕੀਤਾ 네ਗੇਟਿਵ ਆਇਆ ਔਰ ਉਹਦਾ ਜਿਹੜਾ ਉਹਨੂੰ ਵੀਜ਼ਾ ਮਿਲ ਗਿਆ ਬਾਹਰ ਜਾਣ ਦਾ ਇਹ ਵੀ ਰੱਖਿਆ ਤੁਸੀਂ ਇਹਨੂੰ ਕਿੱਲੇ ਕਿਨਾਰੇ ਵਾਸਤੇ ਬਣਾਉਸਤੇ ਡਾਕਟਰ ਸਾਹਿਬ ਨੇ ਜਿੰਨਾ ਕਿ ਡਾਕਟਰ ਸਾਹਿਬ ਨੇ ਦੱਸਿਆ ਮੇ ਵੀ ਇਹ ਵੀਕ ਦਿਨ ਚ ਰਿਕਵਰੀ ਕਰ ਜਾਏਗਾ ਇੱਕ ਦਿਨ ਬਾਅਦ ਕਰ ਜਾ ਸਰ ਹਾਂ ਜਾ ਸਕਦਾ ਕਿਉਂਕਿ ਪਿਛਲੇ 7 ਕੁ ਮਹੀਨਿਆਂ ਦਾ ਡਿਕਟਡ ਆ ਜਿਆਦਾ ਲੰਬੇ ਟਾਈਮ ਦਾ ਤੇ ਕੋਈ ਪਰਚੇ ਦੀ ਕੋਈ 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 ਇਖਤਾਰਾ ਜਾਂ ਆਪਣਾ ਦੇ ਕੋਈ ਨਹੀਂ ਪੁਲਿਸ ਅਰੈਸਟ ਵਾਲਾ ਨਹੀਂ ਹੈਗਾ ਇਹਦੇ ਵਿੱਚ ਜੇਲ ਭਜਣ ਵਾਲਾ ਕੋਈ ਸੀਨ ਨਹੀਂ ਹੈਗਾ ਇਹਦੇ ਵਿੱਚ ਤਾਂ ਪ੍ਰੈਸ਼ਰ ਹੈ ਕਿ ਇਹਨੇ ਜਿਹੜਾ ਆਪਣਾ ਡੋਪ ਨੈਗੇਟਿਵ ਟੈਸਟ ਰਿਪੋਰਟ ਚ ਜਮਾ ਕਰਾਉਣਾ ਤੇ ਫਿਰ ਇਹ ਇਹਨੂੰ ਕੋਰਟ ਇਮੀਡੀਏਟਲੀ ਰੀਲੀਜ਼ ਕਰ ਦੇਗੀ ਔਰ ਜੇਕਰ ਆਪਾਂ ਡਾਇਰੈਕਟ ਕਰਾ ਦਿੰਨੇ ਉਹਦੇ ਵਿੱਚ ਕਈ ਵਾਰੀ ਬੱਚਾ ਦਾ ਮਨ ਬਦਲ ਜਾਂਦਾ ਕਿ ਨਹੀਂ ਜੀ ਨਹੀਂ ਹੁੰਦਾ ਇਹ ਸੈਕੰਡਰੀ ਤੇ ਵੀ ਪ੍ਰੈਸ਼ਰ ਆ ਵੀ ਦੁਬਾਰਾ ਲੱਗਣ ਦੇ ਦੇ ਕੋਲ ਚਾਂਸ ਨਹੀਂ ਹੈਗੇ ਕਿਉਂਕਿ ਹਰ ਵਾਰ ਕੋਰਟ ਇਹਨੂੰ ਮੌਕਾ ਨਹੀਂ ਦੇਊਗੀ ਕਿ ਤੂੰ ਡੋਪ ਨੈਗੇਟਿਵ ਹੋ ਔਰ ਤੈਨੂੰ ਰਿਲੀਜ਼ ਕਰੀਏ